ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਵਿੱਚ ਇੱਕ ਨੇਪਾਲੀ ਮੂਲ ਦੇ ਇੱਕ ਵਿਅਕਤੀ ਦੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਉਸ ਦੀ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਨੌਜਵਾਨ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਪਹੁੰਚਾਇਆ ਗਿਆ, ਪਰ ਸਿਰ ਤੇ ਲੱਗੇ ਗਹਿਰੇ ਜ਼ਖਮਾਂ ਦੇ ਕਾਰਨ ਜ਼ਿਆਦਾ ਖੂਨ ਵਹਿ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਕ੍ਰਿਸ਼ਨ ਥਾਪਾ ਦੇ ਵਜੋਂ ਹੋਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਦੀ ਉਸਦੇ ਹੀ ਦੋਸਤਾਂ ਨਾਲ ਕੋਈ ਪੁਰਾਣੀ ਰੰਜਿਸ਼ ਚੱਲੀ ਆ ਰਹੀ ਸੀ, ਜਿਸ ਦੇ ਕਰਕੇ ਬੀਤੀ ਰਾਤ ਮ੍ਰਿਤਕ ਕ੍ਰਿਸ਼ਨ ਥਾਪਾ ਜਦੋਂ ਕੰਮ ਤੋਂ ਵਾਪਸ ਆਇਆ ਤਾਂ ਉਸਦੇ ਘਰ ਦੇ ਕੋਲ ਵੀਹ ਤੋਂ ਪੱਚੀ ਨੌਜਵਾਨਾਂ ਨੇ ਮਿਲ ਕੇ ਉਸਦੇ ਉੱਪਰ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਕਿਸ਼ਨ ਥਾਪਾ ਦੀ ਜਾਨ ਚਲੀ ਗਈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
सीता।
अच्छा, कल जो रात को कोई लड़ाई झगड़ा हुआ है, वो कौन थे आप?
बचपन के यार दोस्त ही थे जो उनको थोड़ा सा थोड़ा वो करते गुस्सा था उनमें, थोड़े से यार दोस्त में थोड़ी सी लड़ाई झगड़ा हो गई थी।
हम्म।
कल रात को उन्होंने वही लड़ाई झगड़ा उन्होंने दुश्मनी में उतार दिया।
अच्छा, क्या रंजिश क्या थी, किस किस वजह से इतना मतलब गुस्सा आ गया कि ये हुआ?
मैं तो वहाँ साथ में थी नहीं, मैं तो घर पे थी अपने।
हम्म।
बाकी ये था उनके उसके साथ में ही पता वो सब।
अच्छा, हुआ क्या है पूरा मामला तो बता दो, थोड़ा पता तो हो गई है।
बस यही था कि थोड़ी दुश्मनी उन्होंने निकाली है बस, और बाकी मुझे कोई पता बात नहीं पता।
अच्छा।
ਫਿਰ
ਸਮੀਰ, ਕੀ ਕੀ ਹੋਇਆ ਸੀ ਰਾਤੀ ਜਿਹੜੀ ਲੜਾਈ ਝਗੜਾ ਹੋਇਆ, ਉਹ ਕਿਹੜੀ ਜਗ੍ਹਾ ਹੋਇਆ ਹੈ, ਸਾਰਾ ਦੱਸੋ।
ਜਗ੍ਹਾ ਗਿਆਸਪੁਰੇ ਹੋਇਆ ਸੀ।
ਅੱਛਾ।
ਗੁਰੂ ਰਮਦਾਸ ਕਲੋਨੀ, ਉਹ ਹਰਗੋਬਿੰਦ ਨਗਰ, ਚਾਰ ਨੰਬਰ ਗਲੀ।
ਹਰ ਹਰਗੋਬਿੰਦ ਹਰਗੋਬਿੰਦ। ਅੱਛਾ, ਕੀ ਹੋਇਆ ਵੀ ਜਿਹੜਾ ਇਹ ਕਿਰਪਾਨ?
ਅਤੇ ਹੋਇਆ ਇੱਦਾਂ ਸੀ ਕਿ ਸਾਢੇ ਦਸ ਵਜੇ ਅਸੀਂ ਗਲੀ ਆਏ, ਗਲੀ 'ਚ ਗਲੀ 'ਚ ਆਏ ਅਸੀਂ, ਪੰਜ ਮਿੰਟ ਬੈਠੇ ਆਪਾਂ ਅਤੇ ਇੰਨੇ 'ਚ ਵੀਹ ਵੀਹ ਪੱਚੀ ਜਣੇ ਮੁੰਡੇ ਆ ਗਏ।
ਉੱਚੀ ਬੋਲੋ ਥੋੜ੍ਹਾ। ਹਾਂਜੀ। ਹਾਂ। ਅੱਛਾ।
ਬਿਨਾਂ ਪੁੱਛੇ ਮਾਰਨ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ।
ਕਿਹਨੂੰ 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 ਮਾਰਿਆ?
ਮੁੰਡੇ ਨੇ, ਭਰਾ ਦੇ, ਕਿਸ਼ਨ ਥਾਪਾ ਦੇ।
ਅੱਛਾ, ਤੁਹਾਡਾ ਭਰਾ ਸੀ ਉਹ?
ਹਾਂਜੀ।
ਅੱਛਾ, ਕਿਉਂ ਮਾਰਿਆ, ਕਾਰਨ ਕੀ ਸੀ?
ਕਾਰਨ ਤਾਂ ਪਤਾ ਨਹੀਂ।
ਕਾਰਨ ਕੁਛ ਨਹੀਂ ਪਤਾ? ਕੋਈ ਰੰਜਿਸ਼ ਵਗੈਰਾ ਸੀਗੀ?
ਨਹੀਂ। ਹਾਂਜੀ, ਪੁਰਾਣੀ।
ਕਿਸ ਤਰ੍ਹਾਂ ਦੀ ਰੰਜਿਸ਼ ਸੀ, ਕੀ ਸੀਗਾ?
ਪੁਰਾਣੀ ਸੀਗੀ, ਹੁਣ ਇਹਨਾਂ ਦਾ ਪਤਾ ਨਹੀਂ।
ਅੱਛਾ, ਪਤਾ ਵੀ ਕੁਛ ਨਹੀਂ ਹੈਗਾ।
ਨਹੀਂ।
ਤੇ ਕਿੰਨੇ ਲੋਕ ਸੀਗੇ?
ਲੋਕ ਵੀਹ ਪੱਚੀ ਜਣੇ।
ਵੀਹ ਪੱਚੀ ਜਣੇ ਸੀ, ਹਥਿਆਰ ਸੀਗੇ ਉਹਨਾਂ ਕੋਲ?
ਹਾਂ, ਹਾਂਜੀ, ਅਤੇ ਨਾ ਇੱਕ ਦਾ ਨਾਂ ਸੀਗਾ ਰਾਜੂ ਰਾਣਾ, ਇੱਕ ਖਾਨ।
ਹੂੰ।
ਵੈਪਨ ਵੀ ਸੀਗੇ, ਵੈਪਨ ਵੀ ਸੀਗੇ।
ਅੱਛਾ, ਹਥਿਆਰ ਵੀ ਸੀਗੇ ਉਹਨਾਂ ਕੋਲ?
ਹਾਂਜੀ, ਗਰਾਰੀ ਸੀਗੀ।
ਚਲਾਏ ਕੋਈ ਹਥਿਆਰ ਮੌਕੇ ਤੇ ਕੋਈ ਹਥਿਆਰ ਚਲਾਇਆ?
ਉਹ ਕਹਿ ਰਹੇ ਸੀਗੇ ਕਹਿ ਰਹੇ ਸੀਗੇ ਫੈਰ ਫੂਰ।
ਹਾਂਜੀ, ਗਰਾਰੀ।
ਅੱਛਾ, ਕਿੰਨੇ ਹਥਿਆਰ, ਮਤਲਬ ਕਿੰਨੇ ਫਾਇਰ ਹੋਏ ਉੱਥੇ?
ਹੈ ਹੈ ਤਾਂ ਨਹੀਂ ਹੋਏ।
ਫੈਰ ਹੋਏ ਨਹੀਂ ਆ,
ਹਾਂ।
ਉਹ ਕਹਿ ਰਹੇ ਸੀਗੇ ਕਿ ਹਾਂ ਵੀ।
ਵੈਪਨ ਸੀਗੇ ਉਹਨਾਂ ਦੇ ਹੱਥਾਂ 'ਚ।
ਇੱਕ ਮਿੰਟ ਯਾਰ, ਬੰਦ ਦੀ ਇੰਨੀ ਵੱਧ ਚੁੱਕੀ ਹੋਈ ਹੈ ਅ, ਲੁਧਿਆਣਾ ਵਿੱਚ ਕਿ ਸ਼ਰੇਆਮ ਇੱਕ ਵਿਅਕਤੀ ਨੂੰ ਅ, ਇਸ ਤਰੀਕੇ ਨਾਲ ਵੱਢ ਦਿੱਤਾ ਔਰ ਉਸਦੀ ਲਾਸ਼ ਨੂੰ ਚੱਕਣ ਵਾਸਤੇ ਵੀ ਜਿਹੜਾ ਅ, ਦੱਸਿਆ ਜਾ ਰਿਹਾ ਕਿ ਧਮਕੀਆਂ ਦਿੱਤੀਆਂ ਗਈਆਂ ਉਹਨੂੰ ਲਾਸ਼ ਨੂੰ ਚੱਕਿਆ ਤਾਂ।
ਮੈਨੂੰ ਤਾਂ ਵੀਰੇ ਇਹਦੇ ਸਵੇਰੇ ਪਤਾ ਲੱਗਾ, ਮੈਂ ਮੌਕੇ 'ਤੇ ਗਿਆ ਉੱਥੇ, ਉੱਥੇ ਕਾਫੀ ਬਲੱਡ ਬਲੱਡ ਹੋਇਆ ਹੋਇਆ ਸੀਗਾ, ਹਥਿਆਰ ਦੀਆਂ ਫੋਟੋਆਂ ਦੇਖੀਆਂ ਵੀ ਨਹੀਂ ਹੋਣਾ ਚਾਹੀਦਾ, ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀ।
ਹਾਂਜੀ। ਹੂੰ। ਹੂੰ ਹੂੰ। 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 ਹੂੰ।
ਇਹ ਮੁੰਡਾ ਬਹੁਤ ਜ਼ਿਆਦਾ ਸਹਿਮਿਆ ਹੋਇਆ ਆ, ਇਹ ਡਰਿਆ ਪਿਆ ਆ।
ਹੂੰ ਹੂੰ ਹੂੰ।
ਇਹਨੂੰ ਵੀ ਬਹੁਤ ਧਮਕਾ ਕੇ ਗਏ ਸੀ ਮੁੰਡੇ ਨੂੰ ਵੀ ਤੈਨੂੰ ਵੀ ਮਾਰਾਂਗੇ ਵੀ ਜੇ ਤੂੰ ਗਵਾਹੀ ਦਿੱਤੀ ਕੋਈ।
ਅੱਛਾ। ਹੂੰ।
ਹੁਣ ਸਵੇਰ ਦੇ ਆਏ ਹੋਏ ਆ, ਦਸ ਵਜੇ ਦੇ ਅਸੀਂ ਇਨਸਾਫ ਮੰਗ ਰਹੇ ਆ, ਦੋ ਵੱਜ ਗਏ ਆ, ਨਾ ਮੈਡਮ ਆ ਇੱਥੇ, ਨਾ ਕੋਈ ਆ, ਕੋਈ ਵੀ ਹੈ ਨਹੀਂ ਵੀ ਸਾਨੂੰ ਪਤਾ ਲੱਗੇ ਵੀ ਸਾਡਾ ਕੋਈ ਪਰਚਾ ਦਰਜ ਹੋਇਆ ਨਹੀਂ ਹੋਇਆ।
ਹੂੰ। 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 ਅੱਛਾ। ਅੱਛਾ ਜੀ।
ਮੌਕਾ ਦੇਖਣ ਵੀ ਕੋਈ ਪੁਲਿਸ ਨਹੀਂ ਪਹੁੰਚੀ?
ਮੌਕੇ ਤੇ ਗਏ, ਰਾਤੀ ਗਏ ਸੀ ਪੁਲਿਸ, ਰਾਤੀ ਮੌਕੇ ਤੇ ਗਈ ਸੀ, ਸਵੇਰੇ ਸਾਨੂੰ ਬੁਲਾਇਆ ਸੀ, ਅਸੀਂ ਆਏ ਸੀ।
ਅੱਛਾ। ਹੂੰ
ਤਿੰਨ ਘੰਟੇ ਬਾਅਦ, ਤਿੰਨ
ਹੂੰ
ਤਿੰਨ ਘੰਟੇ ਤਿੰਨ ਘੰਟੇ ਬਾਅਦ ਗਏ ਸੀ ਕਹਿੰਦੇ, ਜਿਹੜੀ ਪਤਾ ਲੱਗਿਆ ਵੀਹ ਪੱਚੀ ਮੁੰਡੇ ਸੀਗੇ ਕਹਿੰਦੇ।
ਘੰਟੇ ਬਾਅਦ ਫੋਨ ਫੋਨ ਕਰਦੇ ਕਰਦੇ ਪਰੇਸ਼ਾਨ ਹੋ ਗਏ, ਨਾ ਐਂਬੂਲੈਂਸ ਆਈ।
ਅੱਜ ਅੱਜ ਆਪਣਾ ਸਾਰਾ ਦੋਸਤ ਪਹੁੰਚੇ ਹੋਏ ਆ, ਪਰਿਵਾਰ ਪਹੁੰਚਿਆ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਹਾਂਜੀ ਜੀ, ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀ ਮੰਗ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਲੋਕਾਂ ਤੇ ਹੋਣੀ ਚਾਹੀਦੀ?
ਵੀ ਇਨਸਾਫ ਚਾਹੀਦਾ। ਮੁੰਡਾ ਵਧੀਆ ਸੀਗਾ, ਉਹਦਾ ਜਿਹੜਾ ਵੱਡਾ ਬ੍ਰਦਰ ਸੀ ਕਹਿੰਦਾ ਪਾਗਲ ਹੋ ਗਿਆ ਸੀਗਾ, ਉਹ ਮੁੜਿਆ ਨਹੀਂ ਦਸ ਪੰਦਰਾਂ ਸਾਲ ਤੋਂ।
ਹੂੰ ਅੱਛਾ।
ਮੰਮਾ ਉਹਦੇ ਐਕਸਪਾਇਰ ਹੋ ਗਏ ਸੀਗੇ, ਇਕੱਲਾ ਮੁੰਡਾ ਸੀ, ਪਾਪਾ ਉਹਦੇ ਪਿੰਡ ਰਹਿੰਦੇ ਨੇ, ਉਹਨਾਂ ਨੂੰ ਕਰਤਾ ਸੀ ਰਾਤੀ ਫੋਨ, ਉਹ ਆਉਂਦੇ ਪਏ ਨੇ, ਕੱਲ੍ਹ ਕੱਲ੍ਹ ਪਹੁੰਚਣਗੇ।
ਹੂੰ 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 ਹੂੰ
ਇਨਸਾਫ ਚਾਹੀਦਾ ਸਾਨੂੰ। ਸੱਤ ਕੁ ਵਜੇ ਜਿਹੜਾ ਮੈਨੂੰ ਪਤਾ ਲੱਗਾ ਵੀ ਇਹਨਾਂ ਦੀ ਕੋਈ ਸੱਤ ਵਜੇ ਖਾਨ ਮੁੰਡੇ ਨਾਲ ਬਹਿਸ ਹੋਈ ਆ।
ਅੱਛਾ ਜੀ।
ਮੁਲਾਜ਼ਮਾਂ ਨੇ ਉਹਦਾ ਕਮਰਾ ਖੋਲ੍ਹ ਕੇ, ਤਾਲਾ ਤੋੜ ਕੇ ਉਹਦਾ I card ਵੀ ਕੱਢਿਆ ਆ।
ਹੂੰ
ਉਹਨਾਂ ਨੇ ਮੈਨੂੰ ਦਿਖਾਇਆ, ਮੈਂ ਗਿਆ ਸੀ, ਉਹਨਾਂ ਨੇ ਦਿਖਾਇਆ, ਕਹਿੰਦੇ ਜੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।
ਹੂੰ
ਪਰ ਸਵੇਰ ਦੇ ਅਸੀਂ ਆਏ ਹਾਂ, ਉਹ ਨਹੀਂ ਸਾਨੂੰ ਕਾਰਡ ਦਿਖਾਇਆ ਸਾਨੂੰ ਇਕੱਲਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਅੱਛਾ ਜੀ।
ਰਾਤੀ ਅਸੀਂ ਖਾਨ ਲੱਭ ਲਿਆ, ਇਹ ਕਰ ਲਿਆ, ਉਹ ਕਰ ਲਿਆ, ਖਾਲੀ ਕਾਰਡ ਦਿਖਾਇਆ ਉਹਨੂੰ। ਉਹਨਾਂ ਮਾੜੀ ਕੁ ਦੀ ਬਹਿਸ ਹੋਈ ਸੀ ਖਾਨ ਨਾਲ ਸੱਤ ਸਾਢੇ ਸੱਤ ਵਜੇ ਕਰੀਬ, ਜਿਹੜੀ ਪਤਾ ਲੱਗਾ ਸਾਰੇ ਮੁਹੱਲੇ 'ਚ ਜਾ ਕੇ।
ਹੂੰ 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 ਹੂੰ
ਉਸ ਤੋਂ ਬਾਅਦ ਕਹਿੰਦੇ ਦਸ ਕੁ ਵਜੇ ਜਿਹੜਾ ਉਹ ਮੁੰਡਾ ਆ ਜਿਹਨੂੰ ਕਹਿੰਦੇ ਪਏ ਨਾਮ ਲੈ ਰਹੇ ਆ, ਉਹ ਇੱਕ ਇਕੱਠੇ ਬਚਪਨ ਦੇ ਦੋਸਤ ਸੀ ਕਹਿੰਦੇ।
ਹੂੰ ਹੂੰ ਹੂੰ
ਉਹਨੇ ਸੋਚਿਆ ਵੀ ਵੈਸੇ ਗੱਲ ਕਰਨ ਆ ਰਹੇ ਆ ਮੇਰੇ ਨਾਲ, ਉਹ ਆਂਦੇ ਦਾਅ ਮਾਰਨ ਲੱਗ ਗਏ।
ਹੂੰ
ਇਹ ਕਹਿੰਦਾ ਮੈਂ ਡਰਦੇ ਮਾਰੇ ਅੰਦਰ ਵੜ ਗਿਆ।
ਓਕੇ।
ਹਾਂਜੀ, ਉੱਥੇ ਮੌਕੇ ਤੇ ਕੈਮਰੇ ਲੱਗੇ ਨੇ, ਪ੍ਰਸ਼ਾਸਨ ਜਾਊਗਾ ਤਾਂ ਵੀਡੀਓ 'ਚ ਸਾਰਾ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਹੋ ਜਾਊਗਾ।
ਕਿਤੇ ਨਾ ਕਿਤੇ ਇਲਾਕੇ ਦੇ ਲੋਕ ਵੀ ਡਰੇ ਹੋਏ ਨੇ, ਅ, ਸਹਿਮ ਦਾ ਮਾਹੌਲ ਹੈਗਾ ਵਾ।
ਹਾਂਜੀ, ਬਿਲਕੁਲ ਡਰੇ ਹੋਏ ਆ ਜੀ। ਹਾਂਜੀ, ਬਿਲਕੁਲ ਜੀ।
ਹੂੰ ਠੀਕ। ਰਾਤੀ ਇੱਕ ਇਕੱਲੇ ਵਿਅਕਤੀ ਤੇ ਜਿਹੜਾ ਆ ਹਥਿਆਰਾਂ ਦੇ ਨਾਲ ਹਮਲਾ ਕੀਤਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕੌਣ ਸੀਗਾ ਔਰ ਕਿਹੜੀ ਜਗ੍ਹਾ ਇਹ ਸਾਰਾ ਮਾਮਲਾ ਹੋਇਆ?
ਸਰ, ਮੌਕੇ ਤੇ ਮੈਂ ਸੀਗਾ ਨਹੀਂ, ਮੌਕੇ ਤੇ ਭਰਾ ਸੀਗੇ, ਉਹ ਥੋੜ੍ਹੇ ਡਰੇ ਹੋਏ ਆ, ਥੋੜ੍ਹੇ ਉਹ ਹੋਏ ਪਏ ਆ।
ਅੱਛਾ। ਹੂੰ ਹੂੰ
ਮੌਕੇ ਤੇ ਮੈਂ ਆਇਆ ਸਰ, ਉੱਥੇ ਆਇਆ ਮੈਂ ਮੌਕੇ ਤੇ, ਉਹਨਾਂ ਦੀ ਡੈੱਡ ਬੋਡੀ ਪਈ ਸੀ ਉੱਥੇ, ਹਥਿਆਰ ਵੀ ਪਏ ਹੋਏ ਸੀਗੇ ਉੱਥੇ।
ਹੂੰ ਅੱਛਾ। ਅੱਛਾ।
ਬਹੁਤ ਵੀਹ ਪੱਚੀ ਜਾਣੇ ਕਹਿ ਰਹੇ ਸੀਗੇ, ਵੀਹ ਪੱਚੀ ਜਾਣੇ ਆਏ ਹੋਏ ਸੀਗੇ।
ਹੂੰ
ਇੱਕ ਦਾ ਨਾਂ ਜੀ ਰਾਜੂ, ਇੱਕ ਦਾ ਨਾਂ ਜੀ ਖਾਨ।
ਹੂੰ ਹੂੰ
ਔਰ ਨਾਲੇ ਇਹ ਵੀ ਸੁਣਨ 'ਚ ਆਇਆ ਵੀ ਡੈੱਡ ਬੋਡੀ ਪਈ ਸੀਗੀ ਜੀ, ਜਿੰਨੇ ਬੰਦੇ ਉੱਥੇ ਖੜ੍ਹੇ ਹੋਏ ਸੀਗੇ ਉਹ ਸਾਰੇ ਕਹਿ ਰਹੇ ਸੀਗੇ ਵੀ ਉਹ ਕਹਿ ਕੇ ਗਏ ਆ ਵੀ ਜੇ ਡੈੱਡ ਬੋਡੀ ਨੂੰ ਜੇ ਹੱਥ ਲਾਣਗੇ ਉਹਨਾਂ ਨੂੰ ਵੀ ਮਾਰਾਂਗੇ।
ਅੱਛਾ ਜੀ।
ਤੇ ਸਰ ਮੈਂ ਚੱਕਿਆ, ਹੁਣ ਸਾਡੇ ਤੋਂ ਨਹੀਂ ਰਿਹਾ ਗਿਆ, ਅਸੀਂ ਚੱਕਿਆ ਜੀ, ਅਸੀਂ ਚੱਕ ਕੇ ਲੈ ਕੇ ਗਏ।
ਹੂੰ ਹੂੰ ਹੂੰ
ਮਾੜੀ ਕੁ ਜੀ ਲੜਾਈ ਝਗੜੇ ਦੇ ਵਾਸਤੇ ਮੁੰਡਾ ਪਾਣੀ ਪੀ ਰਿਹਾ ਸੀਗਾ ਜੀ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਂ ਕਿਸ਼ਨ ਥਾਪਾ ਹੈ ਜੀ।
ਹੂੰ
ਉਹ ਪਾਣੀ ਪੀ ਰਹੇ ਸੀਗੇ, ਪਿੱਛੋਂ ਜੀ ਦਾਤ ਮਾਰਿਆ ਉਹਨਾਂ ਨੇ, ਮੁੰਡਾ ਮੌਕੇ 'ਤੇ ਗਿਰ ਗਿਆ ਜੀ।
ਅੱਛਾ। ਅੱਛਾ। ਅੱਛਾ।
ਉਹਨਾਂ ਨੇ ਹੋਰ ਮਾਰਿਆ, ਫਿਰ ਜਾਂਦੇ ਜਾਂਦੇ ਕਹਿ ਰਹੇ ਸੀਗੇ ਜੀ ਆਪਾਂ ਫੈਰ ਵੀ ਮਾਰਾਂਗੇ।
ਅੱਛਾ।
ਹਾਂਜੀ, ਵੀਹ ਪੱਚੀ ਮੁੰਡੇ ਸੀਗੇ ਸਰ।
ਤੇ ਵੀਹ ਪੱਚੀ ਮੁੰਡੇ ਸੀਗੇ, ਸਾਰਿਆਂ ਕੋਲ ਹਥਿਆਰ ਹੈਗੇ ਸੀਗੇ?
ਸਰ ਸਾਰਿਆਂ ਕੋਲ ਤਾਂ ਨਹੀਂ, ਪਰ ਜਾਂਦੇ ਜਾਂਦੇ ਉਹ ਕਹਿ ਰਹੇ ਸੀਗੇ ਵੀ ਸੁਣਨ 'ਚ ਆਇਆ ਸਰ ਕਿ ਕਹਿ ਰਹੇ ਸੀਗੇ ਵੀ ਹਥਿਆਰ।
ਹਾਂ। ਤੇ ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਇਸ ਪੂਰੇ ਮਾਮਲੇ ਦੀ?
ਸਰ ਸੀਸੀਟੀਵੀ ਵੀਡੀਓ ਕੋਈ ਦਿਖਾ ਕੇ ਰਾਜੀ ਨਹੀਂ ਹੈ, ਉਹ ਵੀ ਡਰ ਰਹੇ ਨੇ।
ਅੱਛਾ।
ਇਹ ਤਾਂ ਪ੍ਰਸ਼ਾਸਨ ਜਾਊਗੀ ਸਰ, ਉਹੀ ਦੱਸਣਗੇ ਨਾ।
ਅੱਛਾ। ਅੱਛਾ।
ਹਾਂਜੀ
ਕੀ ਰੰਜਿਸ਼ਬਾਜੀ ਕੀ ਹੈ, ਪਤਾ ਲੱਗਿਆ ਕੀ ਰੰਜਿਸ਼ ਸੀਗੀ ਵੀ ਇੱਕ ਇਕੱਲੇ ਵਿਅਕਤੀ ਨੂੰ ਅਹ, ਇਸ ਤਰੀਕੇ ਦੇ ਨਾਲ ਸ਼ਰੇਆਮ
ਚਾਰ ਘੰਟੇ ਹੋ ਗਏ ਆ, ਸੁਣਵਾਈ ਨਹੀਂ ਕਰ ਰਿਹਾ।
ਸਰ, ਇੱਕ ਛੋਟੀ ਮੋਟੀ ਬਹਿਸਬਾਜ਼ੀ ਹੋਈ, ਉਹ ਉਸ ਤੋਂ ਦੋ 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 ਘੰਟੇ ਪਹਿਲਾਂ ਕਹਿ ਰਹੇ ਸੀਗੇ ਵੀ ਬਹਿਸਬਾਜ਼ੀ ਹੋਈ ਆ।
ਵੱਢ ਦਿੱਤਾ ਗਿਆ? ਕਦੋਂ? ਅੱਛਾ। ਕੀ ਬਹਿਸ ਜੀ, ਕੀ ਕਰ
ਥਾਣੇ ਦੇ ਅਧੀਨ ਹੈ। ਮਰਡਰ ਹੋਇਆ ਸਰ ਨੌਜਵਾਨ ਦਾ, ਕ੍ਰਿਸ਼ਨ ਥਾਪਾ ਨਾਮ ਹੈ ਸਰ। ਕਿਸ ਤਰੀਕੇ ਦੀ ਕਾਰਵਾਈ ਹੈ ਸਰ?
ਮੈਂ ਚੈੱਕ ਕਰ ਲੈਂਦਾ, ਤਾਂ ਏਡੀਸੀਪੀ ਤੋਂ ਚੈੱਕ ਕਰਕੇ ਸਰ ਤੁਹਾਨੂੰ।
ਸਰ, ਤੁਹਾਡੇ ਧਿਆਨ ਚ ਆਇਆ ਜੀ ਮਾਮਲਾ?
ਹਾਂਜੀ ਹਾਂਜੀ, ਮੈਂ ਕਰਦਾ।